ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲੋ ਜੀ, ਆਪਾਂ ਧੋ ਰਹੇ ਸੀ ਜੀ ਕੱਪੜੇ, ਤੇ ਕੱਪੜੇ ਤਾਂ ਵੈਸੇ ਆਪਣੇ ਅੱਧੇ ਧੋਤੇ ਗਏ ਤੇ ਆਪਾਂ ਲਿਆਏ ਸੀ ਜੀ ਬੈਡਾਂ ਤੋਂ ਚਾਦਰਾਂ ਤੇ ਕੱਪੜੇ, ਬਸ ਕੱਲੀ ਲੋਅਰ ਜਿਹੀ ਰਹਿ ਗਈ ਸੀ ਧੋਣੇ ਵਾਲੀ, ਬਾਕੀ ਆਪਣੇ ਪਾਣੀ ਆਪਾਂ ਛੱਡ ਲਿਆ ਜੀ ਤੇ ਚਾਦਰਾਂ ਧੋ ਰਹੇ ਸੀ ਜੀ ਸਿਰਹਾਣੇ। ਦੋ ਤਿੰਨ ਗੇੜੇ ਦਵਾਵਾਂਗੇ ਜੀ ਮਸ਼ੀਨ। ਸਰਫ ਆਪਾਂ ਨੂੰ ਥੋੜ੍ਹੀ ਲੱਗ ਰਹੀ ਹੈ ਜੀ, ਥੋੜ੍ਹੀ ਜਿਹੀ ਹੋਰ ਪਾ ਦਿੰਦੇ ਹਾਂ। ਆਪਾਂ ਬਾਅਦ ਵਿੱਚ ਪਾ ਦਾਂਗੇ ਜੀ। ਤੇ ਹੁਣ ਧੋਵਾਂਗੇ ਜੀ ਆਪਾਂ ਵਾਸ਼ ਬੇਸਿਨ। ਤੇ ਅੰਦਰ ਆਪਣੇ ਕੰਮ ਹੋ ਗਏ ਜੀ, ਬਸ ਕੱਲੇ ਭਾਂਡੇ ਰਹਿ ਗਏ ਸੀ ਰਸੋਈ ਚ, ਉਹ ਧੋਵਾਂਗੇ ਜੀ। ਤੇ ਕੱਪੜਿਆਂ ਨੂੰ ਨਾ ਦੋ ਤਿੰਨ ਗੇੜੇ ਦਵਾ ਲਾਂਗੇ। ਤੇ ਲਓ ਜੀ, ਮਸ਼ੀਨ ਆਪਾਂ ਲਾਤੀ ਜੀ। ਤੇ 2 ਵਜੇ ਆਏਗੀ ਟੂਟੀ, ਆਪਾਂ ਪਾਣੀ ਚਲਾ ਲਾਂਗੇ। ਆਪਾਂ ਲੱਗਦੇ ਹੱਥ ਵਾਸ਼ ਬੇਸਿਨ ਧੋ ਲਈਏ। ਲਓ ਜੀ, ਹੁਣ ਵਾਸ਼ ਬੇਸਿਨ ਧੋ ਦਈਏ, ਥੋੜ੍ਹੀ ਜਿਹੀ ਪਾ ਲਾਂਗੇ ਸਰਫ। ਸਰਫ ਮਾਰ ਕੇ ਚੰਗੀ ਤਰ੍ਹਾਂ ਧੋ ਦਾਂਗੇ। ਭਰਿੰਡਾਂ ਮਰੀਆਂ ਪਈਆਂ ਵਿੱਚ। ਕੋਲਗੇਟ ਨੂੰ ਤੇ ਬੁਰਸ਼ ਨੂੰ ਅੰਦਰ ਰੱਖ ਆਵਾਂਗੇ। ਹਰਦੀਪ ਨਾ ਬਾਹਰ ਹੀ ਰੱਖ ਦਿੰਦਾ, ਅੰਦਰ ਤਾਂ ਰੱਖਦਾ ਹੀ ਨਹੀਂ ਚੱਕ ਕੇ। ਵਾਸ਼ਰੂਮ 'ਚ ਬਿਲਕੁਲ ਵੀ ਨਹੀਂ ਜਾ ਕੇ ਰੱਖਦਾ। ਅੰਮ੍ਰਿਤ ਨੂੰ ਹੈਗੀ ਆ, ਜਿੱਥੋਂ ਚੀਜ਼ ਚੱਕਦਾ ਤਾਂ ਉਹ ਤਾਂ ਰੱਖ ਦਿੰਦਾ ਗਾ, ਤੇ ਹਰਦੀਪ ਨੂੰ ਹਜੇ ਹੈ ਨਹੀਂ ਇੰਨਾ।
ਲਓ ਜੀ, ਸਾਫ਼, ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ। ਫਿਰ ਆਪਣਾ ਇੱਕ ਗੇੜਾ ਤਾਂ ਆ ਗਿਆ ਜੀ ਮਸ਼ੀਨ ਨੂੰ, ਇੱਕ ਗੇੜਾ ਹੋਰ ਦਵਾ ਦਾਂਗੇ, ਫਿਰ ਕੱਪੜੇ ਕੱਢ ਦਾਂਗੇ। ਇਹਨਾਂ ਲਿਫਾਫੇ ਜਿਹੇ ਪਏ ਆ, ਲਿਫਾਫਿਆਂ ਨੂੰ ਲਾਵਾਂਗੇ ਅੱਗ। ਕੋਲਗੇਟ ਆਪਾਂ ਰੱਖ ਦਈਏ, ਬੁਰਸ਼। ਤੇ ਲਓ ਜੀ, ਇਹ ਵੀ ਧੋਇਆ ਗਿਆ ਤੇ ਲਿਫਾਫਿਆਂ ਨੂੰ ਅੱਗ ਲਾ ਦਈਏ ਹੁਣ। ਲਿਫਾਫੇ ਹੋਏ ਪਏ ਸੀ ਇਕੱਠੇ ਤੇ ਲਿਫਾਫਿਆਂ ਨੂੰ ਲਾ ਦਿੰਦੇ ਆਪਾਂ ਅੱਗ। ਲਿਫਾਫੇ ਨਾ ਜਿਹੜੇ ਹੁੰਦੇ ਆ ਫਾਲਤੂ ਲਿਫਾਫੇ ਦੇ ਵਿੱਚ ਹੀ ਆਪਾਂ ਗੇਰ ਦਿੰਨੇ ਆ, ਇਹਨੂੰ ਅੱਗ ਲਾ ਦਾਂ। ਨਾਲੇ ਤੇ ਇੱਥੋਂ ਵਿਹੜਾ ਧੋਇਆ ਜਾਏਗਾ, ਜਿਹੜੀ ਰਾਖ ਰੂਖ ਹੈ ਨਾ ਗਿਰੇਗੀ ਸਾਰੀ, ਫਿਰ ਵਿਹੜਾ ਸਾਫ਼ ਕਰ ਦਾਂਗੇ ਪਾਣੀ ਗੇਰ ਕੇ। ਲਿਫਾਫੇ ਨਾ ਫਿਰ ਐਂ ਉੱਡੀ ਜਾਹਾਂ, ਕਦੇ ਕਿਤੇ ਚਲੇ ਜਾਹਾਂ, ਕਦੇ ਕਿਤੇ। ਜੇ ਆਪਾਂ ਬਾੜੇ 'ਚ ਵੀ ਸੁੱਟਦੇ ਆ ਨਾ ਲਿਫਾਫੇ, ਤੇ ਇਹਨਾਂ ਨੂੰ ਅੱਗ। ਲਓ ਜੀ, ਲਿਫਾਫੇ ਸੜ ਗਏ ਸਾਰੇ ਤੇ ਇੱਧਰ ਪਾਣੀ ਜਿਹੜਾ ਸੀ ਗਰਮ ਹੋਣ ਲੱਗ ਗਿਆ ਤੇ ਪਾਣੀ ਨੂੰ ਆਪਾਂ ਕੱਢ ਕੇ, ਬੂਟ ਹਰਦੀਪ ਦੇ ਬੂਟ ਧੋਣੇ ਵਾਲੇ ਪਏ, ਬੂਟ ਧੋ ਦਾਂਗੇ। ਤੇ ਹੁਣ ਇਹ ਦੋ ਤਿੰਨ ਗੇੜੇ ਆ ਗਏ ਜੀ ਤੇ ਆਪਾਂ ਇਹਨੂੰ ਕਰ ਦਿੰਦੇ ਹਾਂ ਬੰਦ। ਕੱਪੜੇ ਕੱਢੀਏ, ਫਿਰ ਪਾਵਾਂਗੇ ਸੁੱਕਣੇ। ਉਸ ਤੋਂ ਬਾਅਦ ਦੇਖਾਂਗੇ ਜੀ ਕਿਆ ਬਣਾਉਣਾ, ਕਿਆ ਖਾਣਾ, ਖਾਣੇ ਪੀਣੇ ਦਾ ਵੀ ਫਿਕਰ ਲੱਗਿਆ ਰਹਿੰਦਾ ਜੀ। ਬਾਲਟੀਆਂ ਕੱਲ੍ਹ ਨੂੰ ਧੋਵਾਂਗੇ, ਬਾਲਟੀਆਂ ਧੋਣੇ ਨੂੰ ਕਹਿ ਰਹੇ ਸੀ, ਕੱਲ੍ਹ ਨੂੰ ਧੋਵਾਂਗੇ। ਕੱਪੜੇ ਕੱਢ ਕੇ ਪਾ ਦਈਏ ਪਹਿਲਾਂ ਸੁੱਕਣੇ। ਆਹ ਬਾਲਟੀ ਵਾਲਾ ਹੀ ਪਾਣੀ ਪਾ ਲੈਂਦੀ ਹਾਂ। ਤੁਸੀਂ ਇੱਧਰ ਆਪਾਂ ਟੂਟੀ ਛੱਡੀ ਪਈ ਆ।
ਲਓ, ਕੱਪੜੇ ਵੀ ਕੱਢ ਦਿੰਦੇ ਆਪਾਂ। ਲਓ ਜੀ, ਸਾਰੇ ਕੱਢ ਲਏ ਤੇ ਕਰਾਂਗੇ ਸੁੱਕਣੇ। ਪਾਣੀ ਵਾਲੀ ਚ ਪਾਉਂਦੀ ਨਹੀਂ, ਇੱਥੇ ਸੁੱਕਣੇ ਪਾ ਦਿੰਦੇ ਆ, ਤਾਂ ਗਰਮੀ ਵਾਲੇ ਸੁੱਕ ਜਾਣਗੇ। ਬਾਲਟੀ ਆਪਾਂ ਆ ਲੈਂਦੇ ਹਾਂ। ਲਓ ਜੀ। ਕੱਪੜੇ ਧੋਏ ਗਏ।
ਲਓ, ਮਸ਼ੀਨ ਵੀ ਆਪਣੀ ਧੋਤੀ ਗਈ ਤੇ ਕੱਪੜੇ ਜਦੋਂ ਆਪਣੇ ਨੁੱਚੜ ਗਏ ਜੀ, ਜਦੋਂ ਨੁੱਚੜ ਗਏ ਫਿਰ ਆਪਾਂ ਪਾ ਦਾਂਗੇ ਸੁੱਕਣੇ ਤੇ ਮਸ਼ੀਨ ਲਾ ਲਾਂਗੇ ਆਪਦੀ ਜਗ੍ਹਾ। ਇਸ ਕੱਪੜਿਆਂ ਨੂੰ ਸੁੱਕ ਜਾਣ ਦੇ ਜੀ, ਨੁੱਚੜ ਜਾਣ ਦੇ, ਫਿਰ ਆਪਾਂ ਪਾ ਦਾਂਗੇ ਸੁੱਕਣੇ। ਲਓ ਜੀ, ਬੂਟ ਧੋ ਤੇ ਨਾਲੇ ਡਸਟਬਿਨ ਧੋਤਾ, ਬੂਟਾਂ ਨੂੰ ਪਾ ਦਾਂਗੇ ਸੁੱਕਣੇ। ਲਓ ਜੀ। ਆਪਾਂ ਰੱਖੀ ਹੈ ਜੀ ਮੂੰਗੀ ਦੀ ਦਾਲ। ਮੂੰਗੀ ਦਾਲ ਨੂੰ ਸਿਰਫ ਆਪਾਂ ਇੱਕ ਸੀਟੀ ਲਵਾਈ ਹੈ, ਸੀਟੀ ਪੂਰੀ ਵੀ ਨਹੀਂ ਲਵਾਈ, ਬਾਕੀ ਜਦੀ ਆਪਾਂ ਗੈਸ ਨੂੰ ਕਰਤਾ ਬੰਦ। ਠੀਕ ਆ ਜੀ। ਤੇ ਇਧਰ ਆਪਣਾ ਤੜਕਾ ਕੱਟ ਕੇ ਕਰ ਲਿਆ ਆਪਾਂ ਤਿਆਰ। ਥੋੜ੍ਹਾ ਜਿਹਾ ਆਪਣੇ ਪਾ ਪਿਆ ਸੀ ਧਨੀਆ, ਉਹ ਕੱਟ ਲਿਆ ਜੀ। ਤੇ ਆਪਣੇ ਨਾ ਲਾਲ ਟਮਾਟਰ ਹੋ ਰਹੇ ਸੀ ਖਰਾਬ, ਤੇ ਜਿਹੜੇ ਖਰਾਬ ਸੀ ਜੀ ਉਹ ਆਪਾਂ ਕੱਢਤੇ ਵਿੱਚੋਂ। ਤੇ ਹੁਣ ਆਪਾਂ ਜਿਹੜਾ ਇੱਕ ਅੱਧਾ ਹਨਾ ਜ਼ਿਆਦਾ ਵੀ ਪਿੱਲ ਪਿੱਲ ਜੇ ਕਰਦਾ ਹਨਾ, ਉਹਨੂੰ ਆਪਾਂ ਪਹਿਲਾਂ ਪਾ ਲਾਂਗੇ, ਪਹਿਲਾਂ ਯੂਜ਼ ਕਰ ਲਾਂਗੇ ਜੀ। ਤੇ ਆਪਾਂ ਪਾਵਾਂਗੇ ਛੋਟੇ ਛੋਟੇ ਦੋ। ਵੈਸੇ ਨਾ ਸਬਜ਼ੀ 'ਚ ਗਰਮੀ 'ਚ ਨਾ ਮੈਨੂੰ ਤਾਂ ਘਰ ਕੇ ਕਹਿ ਦਿੰਦੇ ਵੀ ਪਾਣਾ ਨਹੀਂ ਟਮਾਟਰ, ਮੈਂ ਵੈਸੇ ਪਾ ਹੀ ਲੈਂਦੀ ਹਾਂ ਟਮਾਟਰ, ਤੋਂ ਬਿਨਾਂ ਮੈਨੂੰ ਨਹੀਂ ਲੱਗਦੀ ਸਵਾਦ ਸਬਜ਼ੀ, ਬਿਲਕੁਲ ਵੀ ਨਹੀਂ ਚੰਗੀ ਲੱਗਦੀ ਸਬਜ਼ੀ। ਤੇ ਦੋ ਟਮਾਟਰ ਆਪਾਂ ਛੋਟੇ ਛੋਟੇ ਪਾ ਲਾਂਗੇ ਜੀ। ਤੇ ਬਸ ਆਪਾਂ ਨਾ ਗੈਸ ਨੂੰ ਕਰਤਾ ਬੰਦ ਜੀ। ਸੀਟੀ ਬਸ ਆਪਾਂ ਇੱਕ ਵੀ ਨਹੀਂ ਵੱਜਣ ਦਿੱਤੀ ਪੂਰੀ। ਤੇ ਫਿਰ ਨਾ ਦਾਲ ਜੇ ਆਪਾਂ ਸੀਟੀ ਨੂੰ ਜਾਂ ਇੱਕ ਪੂਰੀ ਲਵਾ ਦਿੰਦੇ ਹਾਂ ਜਾਂ ਦੋ ਲਵਾ ਦਿੰਦੇ ਹਾਂ, ਫਿਰ ਦਾਲ ਗਲ ਜੇ ਜਾਂਦੀ ਹੈ ਜੀ। ਮੈਨੂੰ ਨਹੀਂ ਲੱਗਦੀ ਬਿਲਕੁਲ ਚੰਗੀ ਦਾਲ, ਉਹ ਗਲੀ ਜੀ ਦਾਲ ਜ਼ਿਆਦਾ। ਤੇ ਲਓ ਜੀ, ਹੁਣ ਆਪਾਂ ਇਹ ਟਮਾਟਰ ਰੱਖ ਦਾਂਗੇ ਵਿੱਚ, ਆਹ ਦੋ ਕੱਟ ਲਾਂਗੇ ਜੀ ਛੋਟੇ, ਤੇ ਫਿਰ ਬਾਕੀ ਦੇਖਦੇ ਹਾਂ ਜੀ ਕਿਆ ਕਰਨਾ। ਠੀਕ ਹੈ ਜੀ, ਦਾਲ ਬਣ ਗਈ ਜੀ ਤੇ ਹੁਣ ਲਾਵਾਂਗੇ ਤੜਕਾ। ਤੇ ਕੜਾਹੀ ਆਪਾਂ ਰੱਖ ਲਈ ਜੀ। ਠੀਕ ਹੈ ਜੀ, ਘੀ ਹੋ ਗਿਆ ਜੀ ਚੰਗੀ ਤਰ੍ਹਾਂ ਗਰਮ ਤੇ ਆਪਾਂ ਲਾ ਰਹੇ ਹਾਂ ਜੀ ਦੇਸੀ ਘੀ ਦਾ ਤੜਕਾ।
ਤੇ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਜੀਰਾ। ਜੀਰਾ ਗਿਆ ਤਿੜਕ, ਤੇ ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਪਿਆਜ਼। ਲਓ ਜੀ, ਤੜਕੇ ਨੂੰ ਆਪਾਂ ਭੁੰਨ ਲਈਏ। ਲਓ ਜੀ, ਤੜਕੇ ਨੂੰ ਰਲਾ ਰਹੇ ਹਾਂ ਜੀ, ਅਜੇ ਭੁੰਨਿਆ ਨਹੀਂ ਗਿਆ। ਇੱਧਰ ਆਪਾਂ ਦੁੱਧ ਵੀ ਰੱਖ ਲਿਆ ਜੀ, ਕੋਲੇ ਖੜਾਂਗੇ, ਮੈਂ ਚਲੋ ਦੁੱਧ ਵੀ ਸੇਕ ਲਈਏ ਜੀ। ਤੇ ਟਮਾਟਰ ਲਿਆ ਸੀ ਆਪਾਂ ਕੱਟ, ਤੇ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਭੁੰਨ ਜਾਣ ਦੇ, ਫਿਰ ਪਾਵਾਂਗੇ ਟਮਾਟਰ। ਲਓ ਜੀ, ਤੜਕਾ ਆਪਾਂ ਲਾ ਲਈਏ। ਟਮਾਟਰ ਦਿੱਤੇ ਸੀ ਆਪਾਂ ਪਾ ਜੀ। ਦਾਲ ਆਪਣੀ ਬਣ ਗਈ ਜੀ, ਠੀਕ ਹੈ ਜੀ। ਤੇ ਦਾਲ ਆਪਾਂ ਬਣਾ ਕੇ ਰੱਖ ਲਈ ਜੀ। ਤੇ ਦੁੱਧ ਵੀ ਆਪਣਾ ਗਰਮ ਹੋ ਗਿਆ, ਢੱਕਤਾ ਸੀ ਦੁੱਧ। ਤੇ ਗੈਸ ਨਾ ਨਾਲ ਦੀ ਨਾਲ ਸਾਫ਼ ਸੁਥਰਾ ਕਰੀ ਜਾਈਏ ਜੀ, ਉਸ ਵਰਗੀ ਰੀਸ ਨਹੀਂ ਜੀ। ਤੇ ਨਾਲ ਦੀ ਨਾਲ ਸਾਫ਼ ਕਰਨਾ ਚਾਹੀਦਾ ਜੀ, ਜਿਹੜਾ ਪਾਣੀ ਪੂਣੀ ਡੁੱਲ੍ਹ ਜਾਂਦਾ ਹੈ ਨਾ ਜਿਵੇਂ ਗੈਸ 'ਤੇ। ਤੇ ਬਸ। ਲਓ ਜੀ, ਦਾਲ ਵੀ ਆਪਾਂ ਬਣਾ ਲਈ ਤੇ ਸਾਰੇ ਕੰਮ ਹੋ ਗਏ ਜੀ, ਤੇ ਬਸ ਰਹਿ ਗਈ ਇਕੱਲੀ ਰੋਟੀ। ਤੇ ਆਟਾ ਗੁੰਨ ਕੇ ਆਪਾਂ ਰੱਖ ਲਿਆ ਜੀ, ਤੇ ਹੁਣ ਆਪਾਂ ਬਸ ਰੋਟੀ ਬਣਾਉਣੀ ਹੈ ਜੀ। ਆਟਾ ਗੁੰਨ ਲਿਆ ਤੇ ਆਟਾ ਗੁੰਨ ਕੇ ਆਪਾਂ ਰੱਖ ਲਿਆ ਜੀ। ਬਸ ਆਪਾਂ ਬਣਾਵਾਂਗੇ ਹੁਣ ਰੋਟੀ। ਰੋਟੀ ਬਣਾ ਕੇ ਤੇ ਖਾ ਪੀ ਕੇ ਫਿਰ ਹੋ ਜਾਣਗੇ ਜੀ ਸ਼ਾਮ ਦੇ ਕੰਮ। ਕੰਮ ਤਾਂ ਬਸ ਛੁੱਟੀ ਆਪਾਂ ਨੂੰ ਨਹੀਂ ਹੁੰਦੀ ਜੀ, ਬੱਚਿਆਂ ਨੂੰ ਸਾਰਿਆਂ ਨੂੰ ਛੁੱਟੀਆਂ ਹੋ ਗਈਆਂ ਜੀ, ਆਪਾਂ ਨੂੰ ਛੁੱਟੀਆਂ ਨਹੀਂ ਹੁੰਦੀਆਂ ਜੀ। ਤੇ ਫਿਰ ਬਸ ਕਰਾਂਗੇ ਥੋੜ੍ਹੀ ਬਹੁਤੀ ਰੈਸਟ। ਤੇ ਚਲੋ ਜੀ, ਅੱਜ ਮੈਂ ਨਾ ਕੇਸੀ ਨਹਾਈ ਸੀ ਜੀ, ਤੇ ਤੇਲ ਲਾਉਣਾ, ਤੇ ਫਿਰ ਮੈਂ ਸਿਰ ਆਈਂ ਵਾਹ ਲਿਆ ਸੀ ਜੀ, ਸੁੱਕ ਗਏ ਸੀ। ਸਵੇਰੇ ਆਪਾਂ ਜਲਦੀ ਨਹਾ ਲਏ ਸੀ ਕੇਸੀ, ਤੇ ਨਹਾ ਕੇ ਬਸ ਫਿਰ ਸਿਰ ਵਾਹ ਲਿਆ ਸੀ। ਹੁਣ ਲਾਵਾਂਗੇ ਜੀ ਆਪਾਂ ਤੇਲ, ਤੇ ਪਹਿਲਾਂ ਬਣਾਵਾਂਗੇ ਰੋਟੀ, ਉਸ ਤੋਂ ਬਾਅਦ ਹੀ ਤੇਲ ਤੂਲ ਲਾਵਾਂਗੇ ਜੀ। ਤੇ ਚਲੋ ਜੀ, ਇੱਥੇ ਹੀ ਕਰਦੇ ਹਾਂ ਆਪਾਂ ਵੀਡੀਓ the and. ਜੇ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਹੜੇ ਭੈਣ ਭਾਈ ਨਵੇਂ ਆਉਂਦੇ ਚੈਨਲ ਨੂੰ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਜੀ ਰੱਬ ਰਾਖਾ।